ਜਦੋਂ Diljit Dosanjh ਇੰਡਸਟਰੀ ਦੇ ਵਿੱਚ ਆਇਆ ਸੀ ਤਾਂ ਉਹਦੇ ਬਰਾਬਰ ਹੋਰ ਬਹੁਤ ਸਾਰੇ ਕਲਾਕਾਰ ਆਏ।
ਹੂੰ
Diljit ਅੱਜ ਕਿੱਥੇ ਹੈ ਤੇ ਬਾਕੀ ਕਲਾਕਾਰ ਕਿੱਥੇ ਨੇ?
ਜੀ।
ਇਹਦਾ ਕਾਰਨ ਕੀ ਹੈ? ਕਿਸਮਤ?
ਨਾ,
ਫਿਰ
ਸਕਿੱਲ ਡਿਵੈਲਪ ਕੀਤੇ, ਆਪਣੇ ਆਪ ਨੂੰ ਅੱਗੇ ਵਧਾਇਆ।
ਯੈਸ, ਉਹਨੇ ਮਿਊਜ਼ੀਕਲੀ ਆਪਦੇ ਆਪ ਨੂੰ ਬਦਲਿਆ, ਉਹਨੇ ਫਿਟਨੈਸ 'ਚ ਆਪਦੇ ਆਪ ਨੂੰ ਬਦਲਿਆ, ਉਹਨੇ ਆਪਦੇ ਸਟਾਈਲ ਨੂੰ। ਉਹੀ Diljit ਜਿਹੜਾ ਉਹ ਗੀਤ ਤੁਹਾਡੇ ਯਾਦ ਹੋਣਾ, ਨੋਕੀਆ ਦਾ ਲੈ ਲਿਆ ਤੂੰ ਵੱਖਰਾ ਮੋਬਾਈਲ ਨਹੀਂ, ਉਹ ਕੁਆਲਿਟੀ ਆਫ ਮਿਊਜ਼ਿਕ ਤੇ Diljit ਦੀ ਪਰਸਨੈਲਿਟੀ ਉਦੋਂ ਦੀ ਤੇ ਅੱਜ ਕੋਚਲਾ ਜਾਂ ਫਿਰ ਅੰਬਾਨੀਆਂ ਦੇ ਫੰਕਸ਼ਨ 'ਚ ਜਦੋਂ ਉਹ ਗਾ ਰਿਹਾ ਸੀ, ਉਸ Diljit ਨੂੰ ਕੰਪੇਅਰ ਕਰਕੇ ਦੇਖੋ ਉਹਦੇ 'ਚ ਫਰਕ ਕਿੰਨਾ ਹੈ।
ਮੋਬਾਈਲ ਨਹੀਂ ਅੱਜ ਦੀ। ਜੀ।
ਜਿੰਨਾ ਉਹਦੀ ਸਕਿੱਲ ਦੇ ਵਿੱਚ, ਉਹਦੀ ਪਰਸਨੈਲਿਟੀ 'ਚ ਡਿਫਰੈਂਸ ਆਇਆ, ਉਨੇ ਐਕਸ ਉਹਦੇ ਪੈਸੇ 'ਚ ਵੀ ਡਿਫਰੈਂਸ ਆ ਗਿਆ ਭਾਜੀ। ਮੈਨੂੰ ਨਹੀਂ ਪਤਾ ਅੰਬਾਨੀਆਂ ਤੋਂ ਉਹਨੇ ਕਿੰਨੇ ਪੈਸੇ ਲਏ ਹੈ।
ਜੀ
ਉਹ ਤਾਂ ਹੋਇਆ ਕਿ ਹਰ ਦਿਨ ਹਰ ਵਕਤ ਉਹਨੇ ਆਪਦੀ ਪਰਸਨੈਲਿਟੀ ਤੇ, ਆਪਦੇ ਸਕਿੱਲ ਤੇ, ਆਪਦੇ ਮਿਊਜ਼ਿਕ ਤੇ, ਆਪਦੀ ਹਰ ਉਸ ਚੀਜ਼ ਦੇ ਉੱਤੇ ਕੰਮ ਕੀਤਾ। ਉਹਨੇ ਮੈਡੀਟੇਟ ਵੀ ਕੀਤਾ, ਜਿਹਨੇ ਉਹਦੀ ਪਰਸਨੈਲਿਟੀ ਨੂੰ, ਜਿਹਨੇ ਉਹਦੇ ਔਰੇ ਨੂੰ, ਜਿਹਨੇ ਉਹਦੀ ਮਿਊਜ਼ਿਕ ਨੂੰ, ਜਿਹਨੇ ਉਹਦੇ ਸਕਿੱਲ ਨੂੰ ਐਨਹਾਂਸ ਕੀਤਾ, ਉਹੀ ਐਨਹਾਂਸਮੈਂਟ ਉਹਦੇ ਲਈ ਪੈਸਾ ਲੈ ਕੇ ਆ ਰਹੀ ਹੈ। ਤੁਸੀਂ ਆਪਣੇ ਅੰਦਰ ਇੰਪਰੂਵਮੈਂਟ ਨਹੀਂ ਕੀਤੀ, ਤੁਸੀਂ ਆਪਣੇ ਵਿੱਚ ਵੈਲਿਊ ਐਡੀਸ਼ਨ ਨਹੀਂ ਕੀਤੀ, ਤੁਸੀਂ ਆਪਣੇ ਅੰਦਰ ਹਰ ਪੱਖੋਂ ਵਾਧਾ ਨਹੀਂ ਕੀਤਾ।
ਹੂੰ ਜੀ ਜੀ।
ਤੁਹਾਡੀ ਡਿਮਾਂਡ ਹੀ ਤਾਂ ਵਧੂਗੀ ਜੇ ਤੁਸੀਂ ਆਪਣੇ ਵਿੱਚ ਵੈਲਿਊ ਐਡੀਸ਼ਨ ਲੈ ਕੇ ਆਓਗੇ।
S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ, ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ simranjot makkar। Makkar ਸਾਹਿਬ, ਸਵਾਗਤ ਹੈ ਬਹੁਤ-ਬਹੁਤ।
ਧੰਨਵਾਦ ਭਗਤਾ ਜੀ।
ਆਪਾਂ ਜ਼ਿੰਦਗੀ ਦੇ ਨਾਲ ਬਹੁਤ ਸੁਰੀਆਂ ਜੁੜੀਆਂ ਗੱਲਾਂ ਅਕਸਰ ਕਰਦੇ ਰਹਿੰਦੇ ਹਾਂ, ਸਫ਼ਰ ਦੇ ਦੌਰਾਨ ਵੀ ਕਰਦੇ ਹਾਂ, ਕੰਮ ਦੌਰਾਨ ਵੀ ਕਰਦੇ ਹਾਂ। ਕਈ ਵਾਰੀ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਨੇ, ਬੰਦੇ ਛੱਡ ਕੇ ਚਲੇ ਜਾਂਦੇ ਨੇ, ਕਈ ਬੰਦੇ ਸਕਸੈਸ ਪਿੱਛੇ ਭੱਜਦੇ ਨੇ ਪਰ ਮਿਲਦੀ ਨਹੀਂ ਹੈ।
ਭਗਤਾ ਜੀ, ਸਕਸੈਸ ਦੇ ਆਪੋ ਆਪਣੇ ਮਾਇਨੇ ਨੇ ਹਰੇਕ ਬੰਦੇ ਦੇ, ਪਰ ਮੈਂ ਸਮਝਦਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਮੋਨੀਟਰੀ ਟਰਮਸ ਦੀ ਵੱਧ ਗੱਲ ਕਰ ਰਹੇ ਹੋ ਕਿ ਆਰਥਿਕ ਤੌਰ ਦੇ ਉੱਤੇ ਗਾਂਹ ਕਿਵੇਂ ਵਧਿਆ ਜਾਂਦਾ ਹੈ, ਹਨਾ।
ਹੂੰ ਜੀ ਹੂੰ
ਮੈਂ ਇਹ ਮਹਿਸੂਸ ਕੀਤਾ ਆਪਦੇ ਕੁਛ ਕੁ ਪਿਛਲੇ ਪੰਜ ਸੱਤ ਸਾਲਾਂ 'ਚ ਬਹੁਤ ਉਤਾਰ ਚੜ੍ਹਾਅ ਜਦੋਂ ਦੇਖਿਆ ਕਿ ਖੜੌਤ ਮਾਰ ਦਿੰਦੀ ਹੈ ਤੁਹਾਨੂੰ,
ਬੰਦਾ ਖੜਾ, ਜਦੋਂ ਖੜ ਜਾਂਦਾ ਬੰਦਾ।
ਤੁਹਾਡੀ ਸਕਿੱਲ ਦੀ ਖੜੋਤ। ਤੁਸੀਂ ਮਿਸਾਲ ਦੇ ਤੌਰ ਤੇ ਕਿ ਐਂਕਰਿੰਗ ਕਰਨ ਲੱਗੇ, ਤੁਹਾਨੂੰ ਕਿਸੇ ਕੰਪਨੀ ਨੇ ਪੱਚੀ ਹਜ਼ਾਰ ਰੁਪਏ ਤੇ ਐਂਕਰ ਰੱਖ ਲਿਆ।
ਹੂੰ ਜੀ।
ਤੁਸੀਂ ਰੋਜ਼ ਸਵੇਰੇ ਆਏ, ਕੰਮ ਕੀਤਾ, ਘਰੇ ਚਲੇ ਗਏ, ਆਏ, ਕੰਮ ਕੀਤਾ, ਚਲੇ ਗਏ।
ਚਲੇ ਗਏ
ਛੇ ਮਹੀਨੇ, ਸਾਲ, ਸਾਲ ਤੋਂ ਬਾਅਦ ਦੋ ਸਾਲ, ਸਾਲ ਬਾਅਦ ਕੰਪਨੀ ਕਹਿੰਦੀ ਹੈ ਕਿ ਮੈਂ ਦਸ ਪਰਸੈਂਟ ਦੇ ਹਿਸਾਬ ਤੇ ਪੱਚੀ ਸੌ ਰੁਪਇਆ ਤੇਰਾ ਵਧਾਤਾ, ਤੁਸੀਂ ਸਤਾਈ ਹਜ਼ਾਰ ਤੇ ਪਹੁੰਚ ਗਏ।
ਜੀ।
ਫਿਰ ਅਗਲਾ ਸਾਲ ਆਇਆ, ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਕਈ ਬੰਦੇ, ਯਾਰ ਇਹ ਤਾਂ ਪੰਜ ਸਾਲ ਪਹਿਲਾਂ ਮੇਰੇ ਨਾਲ ਹੁੰਦਾ ਸੀਗਾ, ਇਹ ਅੱਜ ਦੋ ਲੱਖ ਕਮਾਉਣ ਲੱਗ ਗਿਆ, ਮੈਂ ਤੀਹ ਹਜ਼ਾਰ ਤੇ ਹੀ ਖੜਾ।
ਇਹਦਾ ਕਾਰਨ ਵੀ ਸਕਿੱਲ ਹੀ ਉੱਥੇ ਖੜੀ ਹੈ ਬੰਦੇ ਦੀ।
ਤੁਹਾਡੀ ਸਕਿੱਲ ਉੱਥੇ ਖੜੀ ਹੈ।
ਹੂੰ
ਤੁਸੀਂ ਆਪਣੇ ਅੰਦਰ ਇੰਪਰੂਵਮੈਂਟ ਨਹੀਂ ਕੀਤੀ, ਤੁਸੀਂ ਆਪਣੇ ਵਿੱਚ ਵੈਲਿਊ ਐਡੀਸ਼ਨ ਨਹੀਂ ਕੀਤੀ, ਤੁਸੀਂ ਆਪਣੇ ਅੰਦਰ ਹਰ ਪੱਖੋਂ ਵਾਧਾ ਨਹੀਂ ਕੀਤਾ।
ਹੂੰ ਜੀ ਜੀ
ਤੁਹਾਡੀ ਡਿਮਾਂਡ ਹੀ ਤਾਂ ਵਧੂਗੀ ਜੇ ਤੁਸੀਂ ਆਪਣੇ ਵਿੱਚ ਵੈਲਿਊ ਐਡੀਸ਼ਨ ਲੈ ਕੇ ਆਓਗੇ।
ਹੂੰ
ਅਕਸਰ ਆਲੂਆਂ ਤੇ ਮਿਸਾਲ ਦਿੰਦੇ ਆ ਕਿ ਆਲੂ ਜਿਹੜਾ ਉਹ ਦੋ ਰੁਪਏ ਕਿਲੋ ਰੁਲਿਆ ਫਿਰਦਾ, ਪਰ ਲੇਜ਼ ਵਾਲਾ ਚਿਪਸ ਜਿਹੜਾ
ਜੀ, ਇੱਕ ਹੀ ਆਲੂ
ਉਹ ਵੀਹਾਂ ਦਾ ਵਿਕਦਾ ਜਾਂ ਤੀਹਾਂ ਦਾ ਵਿਕਦਾ। ਉਹਦੇ 'ਚ ਵੈਲਿਊ ਐਡੀਸ਼ਨ ਹੋਇਆ, ਉਹਨੂੰ ਫੂਡ ਨੂੰ ਪ੍ਰੋਸੈਸ ਕੀਤਾ ਗਿਆ, ਉਹਦੀ ਬ੍ਰਾਂਡਿੰਗ ਕੀਤੀ ਗਈ, ਤੁਹਾਡੇ ਦਿਮਾਗ 'ਚ ਬਿਠਾਇਆ ਗਿਆ, ਵੇਚਿਆ ਗਿਆ, ਤਾਂ ਉਹ ਦੋ ਰੁਪਏ ਕਿਲੋ ਵਾਲੇ ਦੀ ਵੈਲਿਊ ਸੌ ਗ੍ਰਾਮ ਤੀਹ ਰੁਪਈਆ ਬਣ ਜਾਂਦੀ ਹੈ।
ਜੀ, ਹੂੰ
ਉਹਦੇ 'ਚ ਤਬਦੀਲੀਆਂ ਵੀ ਲਿਆਉਂਦੇ ਰਹਿੰਦੇ ਆ ਉਹ ਵੀ ਆਹ ਤਿੱਖਾ ਹੈ ਜੀ, ਆਹ ਮਿੱਠਾ ਹੈ ਜੀ, ਆਹ ਅਨੀਅਨ ਵਾਲਾ ਹੈ ਜੀ, ਆਹ ਫਲਾਨਾ ਹੈ ਜੀ, ਇਸ ਤਰੀਕੇ ਦੇ ਨਾਲ ਉਹ ਵੈਲਿਊ ਐਡੀਸ਼ਨ ਹੈ।
ਆ ਖੱਟ ਮਿੱਠਾ ਹੈ ਜੀ,
ਕਿਸੇ ਵੀ ਇੱਕ ਕੰਮ ਕਰਨ ਵਾਲੇ EMPLOYEE ਦੀ ਜਾਂ ਸਕਿਲਡ ਬੰਦੇ ਦੀ, ਜਿਵੇਂ ਅੱਜ ਮੈਂ ਆ, ਮਿਸਾਲ ਦੇ ਤੌਰ ਤੇ ਮੈਂ ਆ, ਮੈਂ ਜਿੰਨਾ ਕੁ ਵੀ ਹਾਸਲ ਕਰ ਲਿਆ ਹੁਣ ਤੱਕ, ਜੇ ਮੈਂ ਇੰਡਸਟਰੀ 'ਚ ਬਣੇ ਰਹਿਣਾ ਤੇ ਮੈਂ ਆਪਣੇ ਆਪ ਨੂੰ ਹੋਰ ਅੱਗੇ ਲੈ ਕੇ ਜਾਣਾ ਹੈ, ਕਿ ਮੈਂ ਇਹ ਸੋਚਦਾ ਕਿ ਮੈਂ ਅੱਜ ਐਕਸ ਅਮਾਉਂਟ ਪੈਸਾ ਸਾਲ ਦਾ ਕਮਾ ਰਿਹਾ, ਇਹਨੂੰ ਮੈਂ ਵਧਾ ਕੇ ਦਸ ਐਕਸ ਤੱਕ ਲੈ ਕੇ ਜਾਣਾ ਹੈ।
ਜੀ, ਹੂੰ ਜੀ, ਹੂੰ
ਉਹ ਦਸ ਐਕਸ ਤਾਂ ਵਧੂਗਾ ਜੇ ਮੇਰਾ ਸਕਿੱਲ ਵੀ ਦਸ ਐਕਸ ਨਾਲ ਵਧੂਗਾ।
ਜੀ।
Diljit Dosanjh ਇਹਦੀ ਪਰਫੈਕਟ ਐਗਜ਼ਾਮਪਲ ਦੇ ਦਿੰਨਾ ਤੁਹਾਨੂੰ ਮੈਂ।
ਜੀ।
ਤੁਸੀਂ Diljit ਦੀ ਹੁਣੇ ਗੱਲ ਕਰ ਰਹੇ ਸੀ ਕੈਮਰੇ ਤੋਂ ਪਹਿਲਾਂ।
ਜੀ।
ਜਦੋਂ Diljit Dosanjh ਇੰਡਸਟਰੀ ਦੇ ਵਿੱਚ ਆਇਆ ਸੀ ਤਾਂ ਉਹਦੇ ਬਰਾਬਰ ਹੋਰ ਬਹੁਤ ਸਾਰੇ ਕਲਾਕਾਰ ਆਏ।
ਹੂੰ
Diljit ਅੱਜ ਕਿੱਥੇ ਹੈ ਤੇ ਬਾਕੀ ਕਲਾਕਾਰ ਕਿੱਥੇ ਨੇ?
ਜੀ।
ਇਹਦਾ ਕਾਰਨ ਕੀ ਹੈ? ਕਿਸਮਤ?
ਨਾ,
ਫਿਰ
ਸਕਿੱਲ ਡਿਵੈਲਪ ਕੀਤੇ, ਆਪਣੇ ਆਪ ਨੂੰ ਅੱਗੇ ਵਧਾਇਆ। ਹੂੰ
ਯੈਸ, ਕਿਵੇਂ ਵਧਾਇਆ? ਉਹਨੇ ਮਿਊਜ਼ੀਕਲੀ ਆਪਦੇ ਆਪ ਨੂੰ ਬਦਲਿਆ, ਉਹਨੇ ਫਿਟਨੈਸ 'ਚ ਆਪਦੇ ਆਪ ਨੂੰ ਬਦਲਿਆ, ਉਹਨੇ ਆਪਦੇ ਸਟਾਈਲ ਨੂੰ। ਉਹੀ Diljit ਜਿਹੜਾ ਉਹ ਗੀਤ ਤੁਹਾਡੇ ਯਾਦ ਹੋਣਾ, ਨੋਕੀਆ ਦਾ ਲੈ ਲਿਆ ਤੂੰ ਵੱਖਰਾ ਮੋਬਾਈਲ ਨਹੀਂ, ਉਹ ਕੁਆਲਿਟੀ ਆਫ ਮਿਊਜ਼ਿਕ ਤੇ Diljit ਦੀ ਪਰਸਨੈਲਿਟੀ ਉਦੋਂ ਦੀ ਤੇ ਅੱਜ ਕੋਚਲਾ ਜਾਂ ਫਿਰ ਅੰਬਾਨੀਆਂ ਦੇ ਫੰਕਸ਼ਨ 'ਚ ਜਦੋਂ ਉਹ ਗਾ ਰਿਹਾ ਸੀ, ਉਸ Diljit ਨੂੰ ਕੰਪੇਅਰ ਕਰਕੇ ਦੇਖੋ ਉਹਦੇ 'ਚ ਫਰਕ ਕਿੰਨਾ ਹੈ।
ਮੋਬਾਈਲ ਨਹੀਂ ਅੱਜ ਦੀ। ਜੀ।
ਜਿੰਨਾ ਉਹਦੀ ਸਕਿੱਲ ਦੇ ਵਿੱਚ, ਉਹਦੀ ਪਰਸਨੈਲਿਟੀ 'ਚ ਡਿਫਰੈਂਸ ਆਇਆ, ਉਹਨੇ ਐਕਸ ਉਹਦੇ ਪੈਸੇ 'ਚ ਵੀ ਡਿਫਰੈਂਸ ਆ ਗਿਆ ਭਾਜੀ।
ਜੀ, ਮੈਂ ਸਮਝ ਗਿਆ ਜੀ।
ਸਮਝ ਰਹੇ ਹੋ? ਜੇ ਉਹ ਨੋਕੀਆ ਦਾ ਲੈ ਲਿਆ ਵੱਖਰਾ ਮੋਬਾਈਲ ਦੇ ਮਗਰ ਦਸ ਲੱਖ ਰੁਪਈਆ ਕਮਾਉਂਦਾ ਸੀ, ਤੇ ਅੱਜ ਉਹ ਕੋਚਲਾ ਤੋਂ ਬਾਅਦ ਦਸ ਕਰੋੜ ਰੁਪਈਆ ਮੰਗਣ ਲੱਗ ਗਿਆ ਆਪਦੇ ਸ਼ੋਅ ਦਾ।
ਹੂੰ
ਮੰਨ ਲਓ ਮਿਸਾਲ ਹੈ, ਮੈਨੂੰ ਨਹੀਂ ਪਤਾ ਅੰਬਾਨੀਆਂ ਤੋਂ ਉਹਨੇ ਕਿੰਨੇ ਪੈਸੇ ਲਏ ਹੈ।
ਜੀ
ਉਹ ਤਾਂ ਹੋਇਆ ਕਿ ਹਰ ਦਿਨ ਹਰ ਵਕਤ ਉਹਨੇ ਆਪਦੀ ਪਰਸਨੈਲਿਟੀ ਤੇ, ਆਪਦੇ ਸਕਿੱਲ ਤੇ, ਆਪਦੇ ਮਿਊਜ਼ਿਕ ਤੇ, ਆਪਦੀ ਹਰ ਉਸ ਚੀਜ਼ ਦੇ ਉੱਤੇ ਕੰਮ ਕੀਤਾ। ਉਹਨੇ ਮੈਡੀਟੇਟ ਵੀ ਕੀਤਾ, ਜਿਹਨੇ ਉਹਦੀ ਪਰਸਨੈਲਿਟੀ ਨੂੰ, ਜਿਹਨੇ ਉਹਦੇ ਔਰੇ ਨੂੰ, ਜਿਹਨੇ ਉਹਦੀ ਮਿਊਜ਼ਿਕ ਨੂੰ, ਜਿਹਨੇ ਉਹਦੇ ਸਕਿੱਲ ਨੂੰ ਐਨਹਾਂਸ ਕੀਤਾ, ਉਹੀ ਐਨਹਾਂਸਮੈਂਟ ਉਹਦੇ ਲਈ ਪੈਸਾ ਲੈ ਕੇ ਆ ਰਹੀ ਹੈ।
ਜੀ।
ਤੁਸੀਂ ਜਦੋਂ ਤੱਕ ਆਪਦੇ ਆਪ ਨੂੰ ਨਹੀਂ ਤਬਦੀਲ ਕਰ ਰਹੇ, ਤੁਸੀਂ ਜਿੱਥੇ ਹੋ ਉੱਥੇ ਖੜੇ ਰਹੋਗੇ ਜਾਂ ਉਦੋਂ ਪਿੱਛੇ ਜਾਣਾ ਸ਼ੁਰੂ ਹੋ ਜਾਓਗੇ।
ਹੂੰ ਜੀ।
ਮੈਂ ਆਪਣੇ ਆਪ ਤੇ ਮਹਿਸੂਸ ਕੀਤੀ ਗੱਲ ਕਿ ਮੈਂ ਪਿਛਲੇ ਦਿਨਾਂ 'ਚ ਕੋਸ਼ਿਸ਼ ਕੀਤੀ ਕਿ ਭਾਰ ਘਟਾਇਆ ਜਾਵੇ, ਕਿ ਭਾਰ ਘਟਾਉਣਾ ਬਹੁਤ ਲਾਜ਼ਮੀ ਹੈ।
ਹੂੰ ਜੀ।
ਜਿਹੜੇ ਅਜੇ ਛੋਟੀ ਉਮਰ ਹੈ, ਗਾਂਹ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਦਾ ਕਰੀਅਰ ਅਜੇ ਕੈਮਰੇ ਦਾ ਪਿਆ, ਤਾਂ ਪਰਸਨੈਲਿਟੀ ਤੁਹਾਨੂੰ ਉਹੋ ਜਿਹੀ ਹੋਣੀ ਚਾਹੀਦੀ ਹੈ।
ਵੱਡੀ ਉਮਰ ਹੋਣੀ ਚਾਹੀਦੀ ਜੀ।
ਮੈਂ ਆਪਦੇ ਤੇ ਅੱਜ ਇਹ ਗੱਲ ਲੈ ਕੇ ਤੁਹਾਨੂੰ ਕਹਿ ਰਿਹਾ, ਜੇ ਮੈਂ ਅਚੀਵ ਕਰਨਾ ਹੈ, ਔਖੀਆਂ ਚੀਜ਼ਾਂ
ਹੂੰ ਸਹਿਣੀਆਂ ਪੈਣੀਆਂ
ਤੁਹਾਨੂੰ ਸਕਸੈਸ ਵੱਲ ਲੈ ਕੇ ਜਾਂਦੀਆਂ।
ਜੀ।
ਜਦੋਂ ਮੈਂ ਇਹ ਗੱਲ ਸੋਚੀ ਤਾਂ ਮੈਨੂੰ ਮੇਰੇ ਡਾਈਟੀਸ਼ੀਅਨ ਨੇ ਕਿਹਾ ਵੀ ਭਾਈ ਸਵੇਰੇ ਉੱਠ ਕੇ ਪਹਿਲਾਂ ਤੈਨੂੰ ਗਰਮ ਪਾਣੀ ਪੀਣਾ ਪਊਗਾ ਸਾਜਰੇ, ਉਦੋਂ ਬਾਅਦ ਤੈਨੂੰ ਆਹ ਗ੍ਰੀਨ ਟੀ ਹੈ ਜੀ, ਤਿੰਨ ਬਦਾਮ ਖਾਣੇ ਹੈ, ਤੇ ਫਿਰ ਉਦੋਂ ਬਾਅਦ ਫਰੂਟ ਲੈ ਲੈਣਾ, ਦੁਪਹਿਰੇ ਕੌਲੀ ਕੁ ਤੂੰ ਦਾਲ ਦੀ ਜਾਂ ਸਲਾਦ ਦੀ ਖਾਣੀ ਹੈ, ਆਥਣੇ ਤੂੰ ਥੋੜ੍ਹੇ ਜਿਹੇ ਉਹ ਉਹ ਜਿਹੜੇ ਹੁੰਦੇ ਆ ਜਿਹੜੇ ਓਟਸ ਨਹੀਂ, ਉਹਨਾਂ ਨੂੰ ਮਖਾਣੇ, ਉਹ ਲੈ ਲੈਣੇ ਹੈ, ਚਾਹ ਬੰਦ ਕਰ ਦੇ ਭਾਈ, ਮੀਟ ਮੁਰਗਾ ਮੱਛੀ ਦਾਰੂ ਇਹ ਬੰਦ ਕਰ ਦੇ ਭਾਈ, ਤਲਿਆ ਖਾਣਾ ਨਹੀਂ, ਰਾਤ ਨੂੰ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆਪਦੀ ਛੋਟੀ ਜਿਹੀ ਮੀਲ ਲੈਣੀ ਹੈ ਤੇ ਫਿਰ ਪੈ ਜਾਣਾ ਤੇ ਸਵੇਰੇ ਤੜਕੇ ਫਿਰ ਉੱਠ ਖੜਨਾ।
ਹੂੰ ਓਟਸ ਵਗੈਰਾ, ਹੂੰ ਅੱਛਾ, ਮਖਾਣੇ। ਹੂੰ ਦਾਰੂ। ਹੂੰ ਆਰਾਮ ਕਰਨਾ।
ਆਹ ਤੇਰਾ ਸ਼ਡਿਊਲ ਹੈ ਤਾਂ ਮਿੱਤਰਾ ਤੂੰ ਪੱਚੀ ਕਿੱਲੋ ਘਟਾ ਲੇਗਾ। ਹੁਣ ਇੱਕ ਪਾਸੇ ਤਾਂ ਆਹ ਹੈ ਤੇ ਉੱਠਣਾ ਵੀ ਪੰਜ ਵਜੇ ਹੈ ਸਵੇਰੇ, ਮਾੜਾ ਮੋਟਾ ਕੋਈ ਕਸਰਤ ਯੋਗਾ ਵੀ ਮੰਗਦਾ ਸਰੀਰ, ਪੈਦਲ ਤੁਰਨਾ ਵੀ ਪੈਣਾ ਅੱਧਾ ਪੌਣਾ ਘੰਟਾ, ਦਿਹਾੜੀ ਦਾ ਘੰਟਾ, ਫਿਰ ਤਾਂ ਹੋ ਜੂਗੀ ਉਹ ਐਨਹਾਂਸਮੈਂਟ।
ਹੂੰ ਜੀ। ਹੂੰ ਜੀ। ਹੂੰ
ਇੱਕ ਪਾਸੇ ਨੌ ਵਜੇ ਉੱਠੇ, ਉਦੋਂ ਬਾਅਦ ਬੈੱਡ ਤੇ ਬੈਠਿਆਂ ਨੇ ਚਾਹ ਪੀ ਲਈ, ਨਾਲ ਚਾਰ ਬਿਸਕੁਟ ਖਾ ਲਏ, ਥੋੜ੍ਹੀ ਦੇਰ ਬਾਅਦ ਪਰੌਂਠੇ ਬਣ ਕੇ ਆ ਗਏ, ਉੱਤੇ ਮੱਖਣ ਘਿਓ ਅਚਾਰ, ਤੇ ਉਦੋਂ ਬਾਅਦ ਫਿਰ ਚਾਹ ਦਾ ਘੁੱਟ ਪੀ ਲਿਆ।
ਚਾਹ ਪੀ ਲਈ।
ਘੰਟੇ ਕੁ ਨੂੰ ਦਫ਼ਤਰ ਫਿਰ ਕੋਈ ਆ ਗਿਆ, ਨਾਲ ਪਕੌੜੇ ਖਾ ਲਏ, ਦੁਪਹਿਰੇ ਰੱਜ ਕੇ ਤਿੰਨ ਸਬਜ਼ੀਆਂ, ਤਿੰਨ ਰੋਟੀਆਂ, ਉੱਤੇ ਮੱਖਣ, ਲੱਸੀ ਵੀ ਆ ਗਈ।
ਹੂੰ <laughs>
ਫਿਰ ਚਾਰ ਕੁ ਵਜੇ ਤਾਂ ਚੱਲ ਯਾਰ ਸਮੋਸਾ ਲੈ ਲਓ, ਸੱਤ ਕੁ ਵਜੇ ਨੂੰ ਫਿਰ ਕਿਹਾ ਵੀ ਕੀ ਮਾਹੌਲ ਹੈ ਬਈ ਅੱਜ, ਕੀ ਮੁੰਡਿਓ ਪ੍ਰੋਗਰਾਮ ਕੀ ਹੈ, ਤੇ ਫਿਰ ਦੇ ਗੇੜੇ ਤੇ ਗੇੜਾ ਚਿੱਲੀ ਚਿਕਨਾਂ ਨੂੰ, ਤੇ ਰਾਤ ਨੂੰ ਸੌਣ ਤੋਂ ਪਹਿਲਾਂ ਉੱਥੇ ਹੀ ਖਾ ਕੇ ਬੈੱਡ ਤੇ ਤੇ ਉਵੇਂ ਹੀ ਪੈ ਗਏ, ਪਤਾ ਹੀ ਨਹੀਂ ਲੱਗਿਆ।
ਚਲੋ ਚਿਕਨ ਬਣਾ ਲਓ
ਇੱਕ ਪਾਸੇ ਤਾਂ ਆਹ ਹੈ ਤੇ ਇੱਕ ਪਾਸੇ ਉਹ ਹੈ। ਜਿੱਥੇ ਤਾਂ ਤੁਸੀਂ ਐਨਹਾਂਸ ਕਰ ਗਏ, ਉਹ ਤੁਹਾਡੇ ਸਰੀਰ ਨੂੰ ਤਕੜਾ ਕਰ ਜੂਗੀ ਉਵੇਂ ਹੀ।
ਜੀ,
ਇਹੀ ਲਾਈਫ ਹੈ, ਇਸੇ ਨੂੰ ਆਪਦੀ ਜ਼ਿੰਦਗੀ 'ਚ ਵੱਡਾ ਕਰ ਲਓ ਬਸ। ਮੈਂ ਇਹ ਸੋਚਦਾ ਸੀ ਜੇਮਸ ਐਂਡਰਸਨ ਕ੍ਰਿਕਟਰ ਹੈ ਇੰਗਲੈਂਡ ਦਾ, ਬਿਆਲੀ ਸਾਲ ਉਹਦੀ ਉਮਰ ਹੋ ਗਈ, ਅੱਜ ਵੀ ਉਹ ਟੈਸਟ ਕ੍ਰਿਕਟ ਖੇਡਦਾ ਪਿਆ।
ਜੀ। ਹੂੰ
ਮੈਂ ਉਹਦੇ ਬਾਰੇ ਪੜ੍ਹ ਰਿਹਾ ਸੀ, ਕਹਿੰਦੇ ਜਦੋਂ ਜੇਮਸ ਐਂਡਰਸਨ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਡੈਬਿਊ ਕੀਤਾ ਸੀ ਨਾ, ਉਹਦਾ ਸ਼ਡਿਊਲ ਹੁੰਦਾ ਸੀ ਵੀ ਉਹ ਤੜਕੇ ਚਾਰ ਸਾਢੇ ਚਾਰ ਉੱਠ ਕੇ ਜੋਗਿੰਗ ਤੇ ਜਾਂਦਾ ਸੀ, ਪਹਿਲਾਂ ਰਨਿੰਗ ਕਰਦਾ ਸੀ, ਉਦੋਂ ਬਾਅਦ ਉਹ ਜਿਮ ਕਰਦਾ ਸੀ, ਫਿਰ ਉਹ ਪ੍ਰੈਕਟਿਸ ਕਰਦਾ ਸੀ, ਤੇ ਪ੍ਰੈਕਟਿਸ ਤੋਂ ਬਾਅਦ ਫਿਰ ਉਹਦਾ ਦਿਨ ਜਿਹੜਾ ਨਿਕਲਦਾ ਸੀ।
ਹੂੰ ਜੀ।
ਯਕੀਨ ਮੰਨਿਓ, ਪੰਜ ਸੌ ਛੇ ਸੌ ਵਿਕਟਾਂ ਲੈ ਗਿਆ ਹੋਣਾ ਟੈਸਟ ਕ੍ਰਿਕਟ ਦੇ ਵਿੱਚ ਉਹ।
ਹੂੰ
ਦੁਨੀਆ 'ਚ ਇਸ ਟਾਈਮ ਸਭ ਤੋਂ ਪੁਰਾਣਾ ਖੇਡਣ ਵਾਲਾ ਖਿਡਾਰੀ ਹੈ।
ਜੀ।
ਅੱਜ ਵੀ ਜੇਮਸ ਐਂਡਰਸਨ ਦਾ ਉਹੀ ਸ਼ਡਿਊਲ ਹੈ ਜਿਹੜਾ ਡੈਬਿਊ ਕਰਨ ਵੇਲੇ ਸੀਗਾ।
ਜੋ ਪਹਿਲਾਂ ਸੀ, ਨਹੀਂ, ਇਹ ਸਾਡੇ 'ਚ ਕਿਉਂ ਹੁੰਦਾ ਹੈਗਾ ਜ਼ਿਆਦੇ ਕਿ ਅਸੀਂ ਖੜੋਤ ਦੇ ਵਿੱਚ ਹੀ ਖੜ ਜਾਂਦੇ ਆ? ਸਾਨੂੰ ਲੱਗਦਾ ਕਿ ਯਾਰ ਜਿਵੇਂ ਆਪ ਕਹਿੰਦੇ ਕਸਰਤ ਵਾਲੀ ਗੱਲ ਹੀ ਕਰਦੇ ਆ ਕਿ ਅੱਜ ਨਹੀਂ ਯਾਰ ਸੋਮਵਾਰ ਤੋਂ ਸ਼ੁਰੂ ਕਰੂੰਗਾ ਜਾਂ ਕੰਮ ਅਗਲੇ ਦਿਨ ਤੋਂ ਸ਼ੁਰੂ ਕਰੂੰਗਾ।
ਹਾਂ, ਵਧੀਆ ਸਵਾਲ ਹੈ ਤੁਹਾਡਾ। ਦੁਨੀਆ, ਪੂਰੀ ਦੁਨੀਆ ਨੂੰ ਦੋ ਪਰਸੈਂਟ ਲੋਕ ਚਲਾ ਰਹੇ ਹੈ।
ਹੂੰ
ਪੂਰੀ ਦੁਨੀਆ ਨੂੰ ਦੋ ਪਰਸੈਂਟ ਲੋਕ ਚਲਾ ਰਹੇ ਹੈ। ਭਾਰਤ ਦੇਸ਼ ਨੂੰ ਦੋ ਪਰਸੈਂਟ ਲੋਕ ਚਲਾ ਰਹੇ ਹੈ।
ਜੀ।
ਭਾਰਤ ਨੂੰ ਕੰਟਰੋਲ ਪੰਜ ਸੌ ਬੰਦਾ ਹੀ ਕਰ ਰਿਹਾ ਹੈ।
ਜੀ।
ਹੈ ਆਬਾਦੀ ਡੇਢ ਸੌ ਕਰੋੜ ਦੀ ਹੈ।
ਹੂੰ ਹੂੰ
ਇਹ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਇਧਰਲੇ ਹਿੱਸੇ ਚ ਆਉਣਾ ਹੈ ਕਿ ਇਧਰਲੇ ਹਿੱਸੇ ਚ ਆਉਣਾ ਹੈ।
ਹੂੰ ਪੰਜ ਸੌ ਚ ਆਉਣਾ ਕਿ ਉਧਰ ਆਉਣਾ।
ਬਸ ਐਕਸਕਿਊਜ਼ਸ ਜਿਹੜੇ ਕਰ, Diljit Dosanjh ਨੇ ਕੀ ਕੀਤਾ ਬਾਕੀਆਂ ਨਾਲੋਂ? ਇਹੀ ਆਪਦਾ ਡਿਸਪਲਿਨ ਹੀ ਵੱਖਰਾ ਕੀਤਾ ਨਾ।
ਜੀ।
ਜਿਹੜੇ ਡਿਸਪਲਿਨ ਵੱਖਰਾ ਕਰ ਜਾਣਗੇ ਤੁਹਾਡੇ ਤੇ ਮੇਰੇ ਸਣੇ। ਬੀਨੂ ਢਿੱਲੋਂ ਦੀ ਐਗਜ਼ਾਮਪਲ ਲੈ ਲਓ। ਬੀਨੂ ਢਿੱਲੋਂ ਦਸ ਸਾਲ ਪਹਿਲਾਂ ਜੁਗਨੂ ਮਸਤ ਮਸਤ ਜੁਗਨੂ ਕਹਿੰਦਾ ਸੀ, ਦੇਖੋ ਮੂਹਰੋਂ ਵਾਲ ਉੱਡੇ ਜੇ ਸੀਗੇ, ਸਰੀਰ ਭਾਰਾ ਸੀਗਾ ਜਿਵੇਂ ਹੁਣ ਮੇਰਾ ਤੇ ਤੁਹਾਡਾ, ਤੇ ਢਿੱਡ ਨਿਕਲਿਆ ਹੋਇਆ ਸੀਗਾ।
ਜੀ। ਹੂੰ ਜੀ,
ਜਦੋਂ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ, ਉਹਨੂੰ ਇਹ ਰਿਅਲਾਈਜ਼ ਹੋਇਆ ਵੀ ਜੇ ਮੈਂ ਇੱਥੇ ਰਹਿਣਾ ਤਾਂ ਫਿੱਟ ਵੀ ਹੋਣਾ ਪਊਗਾ ਤੇ ਪਰਸਨੈਲਿਟੀ ਵੀ ਉਹ ਜਿਹੀ ਲੈਣੀ ਪਊਗੀ।
ਵੀ ਫਿੱਟ ਹੋਣਾ ਚਾਹੀਦਾ
ਬੀਨੂ ਢਿੱਲੋਂ ਹੁਣ ਤੀਹਾਂ ਬੱਤੀਆਂ ਸਾਲਾਂ ਦਾ ਨੌਜਵਾਨ ਲੱਗਦਾ, ਅਠਾਈਆਂ ਸਾਲਾਂ ਦਾ ਲੱਗਦਾ ਨਾ।
ਜੀ, ਬਿਲਕੁਲ ਲੱਗਦਾ।
ਕੀ ਕੀਤਾ ਉਹਨੇ? ਉਹਨੇ ਮਿਹਨਤ ਕੀਤੀ। ਇਹੀ ਸਕਿੱਲ ਜਿਹੜਾ ਹੈ, ਇਹੀ ਕੰਮ ਹਰ ਚੀਜ਼ 'ਚ ਐਪਲੀਕੇਬਲ ਕਰਨਾ ਪਊਗਾ।
ਹੂੰ
ਤੁਹਾਡੀ ਸਕਿੱਲ 'ਚ ਵਾਧਾ, ਸਕਿੱਲ 'ਚ ਵਾਧਾ ਕਿਵੇਂ ਹੋਊਗਾ? ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿ ਸਕਿੱਲ 'ਚ ਕਿਵੇਂ ਵਾਧਾ ਹੋਊਗਾ।
ਜੀ।
ਕਿ ਮੈਂ ਤਾਂ ਜੀ ਰੋਜ਼ ਜਾਂਦਾ, ਮੈਂ ਐਂਕਰਿੰਗ ਵੀ ਕਰ ਜਾਂਦਾ, ਮੈਂ ਖਬਰਾਂ ਵੀ ਪੜ੍ਹੀ ਜਾਂਦਾ। ਵੈਲਿਊ ਐਡੀਸ਼ਨ ਦੇਣੀ ਪਊਗੀ ਔਰ ਬਦਲਦੇ ਰਹਿਣਾ ਪਊਗਾ ਤੁਹਾਨੂੰ ਆਪਣੇ ਆਪ ਨੂੰ।
ਜੀ।
ਨਹੀਂ ਦਿਓਗੇ ਫਿਰ ਉਸੇ ਅਠਾਨਵੇਂ ਪਰਸੈਂਟ ਦੀ ਭੀੜ 'ਚ ਤੁਸੀਂ ਰਹੋਗੇ, ਫਿਰ ਫਿਰ ਉਹ ਚੇਂਜ ਨਹੀਂ ਆਊਗਾ।
ਖੜੋ। ਹੂੰ
ਔਰ ਮੈਂ ਯਕੀਨ ਮੰਨਿਓ, ਸੋਚਣਾ ਸ਼ੁਰੂ ਕਰੋ।
ਜੀ।
ਮੈਨੂੰ ਕਿਸੇ ਬੰਦੇ ਨੇ ਅੱਜ ਤੋਂ ਕਈ ਸਾਲ ਪਹਿਲਾਂ ਕਿਹਾ ਸੀ ਕਿ ਸਭ ਤੋਂ ਸੌਖਾ ਕੀ ਹੁੰਦਾ? ਮੈਂ ਕਿਹਾ ਸੌਣਾ। ਕਹਿੰਦਾ ਨਾ, ਪੈਸਾ ਕਮਾਉਣਾ। ਮੈਂ ਬਹੁਤ ਹੈਰਾਨ ਹੋਇਆ ਵੀ ਯਾਰ ਮੈਂ ਸਵੇਰੇ ਮੋਟਰਸਾਈਕਲ ਤੇ ਦਫ਼ਤਰ ਜਾਂਦਾ ਤੇ ਮੈਂ ਚੀਕ ਹੀ ਨਿਕਲ ਜਾਂਦੀ ਹੈ ਸ਼ਾਮ ਤਾਈਂ, ਤੇ ਮਹੀਨੇ ਬਾਅਦ ਜਦੋਂ ਚੌਵੀ ਤੇਈ ਚੌਵੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਦਾ ਜਿਹੜਾ ਟਾਈਮ ਹੁੰਦਾ ਨਾ, ਉਹ ਕੱਟਣਾ ਬਹੁਤ ਔਖਾ ਹੁੰਦਾ।
ਅੱਛਾ ਜੀ, ਬਹੁਤ ਔਖਾ
ਜਿਹੜੇ ਜੌਬ ਪ੍ਰੋਫਾਈਲ ਬੰਦੇ ਵਾਸਤੇ ਪੈਸੇ ਮੁੱਕ ਜਾਂਦੇ ਆ, ਕਈਆਂ ਦੇ ਤਾਂ ਪੰਦਰਾਂ ਦੇ ਨੇੜੇ ਹੀ ਮੁੱਕ ਜਾਂਦੇ ਆ।
ਜੀ। ਹੂੰ
ਤੇ ਮੈਂ ਕਿਹਾ ਇਹ ਕਹੀ ਜਾਂਦਾ ਪੈਸਾ ਕਮਾਉਣਾ ਬਹੁਤ ਸੌਖਾ, ਪੈਸਾ ਆਊਗਾ ਕਿੱਥੋਂ? ਪੈਸਾ ਦਾ ਤਾਂ ਮੂੰਹ ਨਹੀਂ ਦੇਖਿਆ ਕਦੇ।
ਜੀ।
ਪਰ ਯਕੀਨ ਮੰਨਿਓ, ਤੁਸੀਂ ਆਪਦੇ ਸਕਿੱਲ 'ਚ ਵਾਧਾ ਕਰੋ ਭਗਤਾ ਜੀ, ਪੈਸਾ ਤਾਂ ਤੁਹਾਡੇ ਮਗਰ ਮਗਰ ਤੁਰਿਆ ਹੋਊ।
ਹੂੰ।